ਸਤਿ ਸ਼੍ਰੀ ਅਕਾਲ ਜੀ। Three Inventor ਦੇਖ ਰਹੇ ਸਾਰੇ ਦਰਸ਼ਕਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਸੋ ਕਿਸਾਨਾਂ ਵੱਲੋਂ ਅੱਜ ਟਰੈਕਟਰ ਮਾਰਚ ਛੱਬੀ ਜਨਵਰੀ ਨੂੰ ਪਟਿਆਲਾ ਵਿਖੇ ਕੱਢਿਆ ਜਾਣਾ ਸੀ, ਜੋ ਕਿ ਪ੍ਰਸ਼ਾਸਨ ਨੇ ਰੋਕ ਲਗਾ ਕੇ ਇੱਥੇ ਇੱਕ ਥਾਂ ਤੇ ਇਕੱਠੇ ਕਰ ਦਿੱਤੇ ਹਨ। ਸੋ ਇਹ ਸਾਰੇ ਟਰੈਕਟਰ ਕਿਸਾਨਾਂ ਦੇ ਰੋਸ ਵਜੋਂ ਇੱਥੇ ਖੜੇ ਹਨ। ਸੋ ਜਿਵੇਂ ਤੁਸੀਂ ਦੇਖ ਸਕਦੇ ਹੋ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਟਰੈਕਟਰ ਖੜੇ ਹਨ ਕਿਸਾਨਾਂ ਦੇ, ਔਰ ਇੱਕ ਸਾਈਡ ਤੇ ਕਿਸਾਨ ਜਥੇਬੰਦੀਆਂ ਵੱਲੋਂ ਕਿਸਾਨਾਂ ਨੂੰ ਸੰਬੋਧਨ ਵੀ ਕੀਤਾ ਜਾ ਰਿਹਾ ਹੈ।
ਅ, ਜਿੱਦਾਂ ਹੀ ਆਪਾਂ ਅੱਜ ਉਰੇ ਇਕੱਠੇ ਹੋਏ ਆ, ਇਹ ਕਾਹਦੇ ਵਾਸਤੇ, ਮਤਲਬ ਕਿੱਦਾਂ ਆਪਾਂ ਉਰੇ?
ਵੀਰ ਜੀ, ਪਹਿਲਾਂ ਤਾਂ ਸੋਸ਼ਲ ਮੀਡੀਆ ਵਾਲੇ ਜਿਹੜੇ ਇਸ ਕਿਸਾਨ ਘੋਲ ਨੂੰ ਗਿਆਰਾਂ ਮਹੀਨੇ ਤੋਂ ਦਿਖਾਉਂਦੇ ਆ ਰਹੇ ਨੇ, ਤੁਹਾਡਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਹਰ ਦਿਨ ਰਾਤ ਕਵਰਿੰਗ ਕਰਕੇ ਪਬਲਿਕ ਦੇ ਵਿੱਚ ਪਹੁੰਚਾਉਂਦੇ ਆ। ਵੀਰ ਜੀ, ਤੁਹਾਨੇ ਪੁੱਛੀ ਹੈ ਵੀ ਅੱਜ ਇਹ ਟਰੈਕਟਰ ਮਾਰਚ ਕਿਉਂ ਕਰ ਰਹੇ ਆ। ਅਸੀਂ ਜਿਹੜੀ ਪਹਿਲਾਂ ਛੱਬੀ ਤਰੀਕ ਨੂੰ ਉੱਨੀ ਦੇ ਵਿੱਚ ਟਰੈਕਟਰ ਮਾਰਚ ਕੀਤਾ ਸੀ, ਜੋ ਮੋਦੀ ਸਰਕਾਰ ਨੇ ਮੰਗਾਂ ਮੰਨ ਕੇ ਮੁੱਕਰੀ ਹੈ, ਅੱਜ ਫੇਰ ਛੱਬੀ ਤਰੀਕ ਹੈ, ਜਿੱਥੇ ਕਹਿੰਦੇ ਨੇ ਵੀ ਇਹ ਦੇਸ਼ ਆਜ਼ਾਦ ਜਾਂ ਆਪਣਾ ਸੰਵਿਧਾਨ ਲਿਖਿਆ ਗਿਆ, ਉਸ ਨੂੰ ਸੋਚਦੇ ਹੋਏ ਵੀ ਕੋਈ ਸੰਵਿਧਾਨ ਨਹੀਂ, ਕੋਈ ਸਾਨੂੰ ਆਜ਼ਾਦੀ ਨਹੀਂ। ਅੱਜ ਜੋ ਸਰਕਾਰਾਂ ਨੇ, ਉਹਨਾਂ ਨੇ ਕਿਸਾਨੀ ਇੰਨੀ ਨੀਚੇ ਦਬਾਤੀ, ਅੱਜ ਅਸੀਂ ਮਰਨ ਤੇ ਖੁਦਕੁਸ਼ੀਆਂ ਤੇ ਇਲਾਵਾ ਸਾਡੇ ਕੋਲ ਹੋਰ ਕੋਈ ਚਾਰੇ ਨਹੀਂ ਹੈਗੇ। ਅੱਜ ਛੱਬੀ ਤਰੀਕ ਨੂੰ ਅਸੀਂ ਇਹ ਟਰੈਕਟਰ ਮਾਰਚ ਉਸ ਬੀਜੇਪੀ ਸਰਕਾਰ ਨੂੰ, ਮੋਦੀ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਵੀ ਅਸੀਂ ਅੱਜ ਟਰੈਕਟਰ ਲੈ ਕੇ ਰੋਡਾਂ ਤੇ ਨਿਕਲੇ ਆ, Punjab ਦੇ ਵਿੱਚ ਖੜੇ ਆ। ਅੱਜ ਪੂਰੇ ਹਿੰਦੁਸਤਾਨ ਦੇ ਵਿੱਚ ਇਹ ਟਰੈਕਟਰ ਮਾਰਚ ਆ। ਜਦੋਂ ਵੀ ਲੋੜ ਪਈ ਅਸੀਂ ਦਿੱਲੀ ਕੰਨੀ ਨੂੰ ਵੀ ਇਹਨਾਂ ਦੇ ਮੂੰਹ ਕਰ ਦਾਂਗੇ। ਅਸੀਂ ਜਦੋਂ ਇਹਨੇ ਮੋਦੀ ਸਰਕਾਰ ਨੇ ਸਾਨੂੰ ਕਿਹਾ ਵੀ ਟਰੈਕਟਰ ਖੜਾ ਕੇ ਖਾਲੀ ਹੱਥ ਆ ਜਾਓ, ਪੈਦਲ ਆ ਜਾਓ, ਅਸੀਂ ਇੱਕ ਸੌ ਇੱਕ ਮਰਨ ਜੀਵੜਿਆਂ ਦਾ ਜੱਥਾ ਛੇ ਤਰੀਕ ਨੂੰ ਭੇਜਿਆ ਤੇ ਉੱਥੇ ਬੀਜੇਪੀ ਸਰਕਾਰ ਨੇ, ਹਰਿਆਣਾ ਦੀ ਸਰਕਾਰ ਨੇ, ਜਦ ਸਾਡਾ ਹਰਿਆਣੇ ਨਾਲ ਕੋਈ ਰੌਲਾ ਨਹੀਂ, ਅਸੀਂ ਤਾਂ ਦਿੱਲੀ ਜਾਣਾ ਚਾਹੁੰਦੇ ਹਾਂ, ਦਿੱਲੀਓਂ ਸਰਕਾਰ ਤੋਂ ਮੰਗਾਂ ਮਨਾਉਣਾ ਚਾਹੁੰਦੇ ਹਾਂ, ਪਰ ਹਰਿਆਣਾ ਸਰਕਾਰ ਨੇ ਵੱਡੀਆਂ ਵੱਡੀਆਂ ਕਿੱਲਾਂ ਲਾ ਕੇ ਸੱਤ ਲਹਿਰ ਖੜੀ ਕਰਕੇ ਸਾਨੂੰ ਸ਼ੰਭੂ ਤੇ ਖਨੌਰੀ ਬਾਰਡਰ ਤੇ ਰੋਕਿਆ ਹੋਇਆ। ਤੇ ਹੁਣ ਦੋ ਤਿੰਨ ਵਾਰੀ ਅਸੀਂ ਗਏ, ਸਾਡੇ ਤੋਂ ਆਂਸੂ ਗੈਸ ਦੇ ਗੋਲੇ ਤੇ ਪਾਣੀ ਦੀਆਂ ਬੁਛਾਰਾਂ, ਉਹ ਵੀ ਘੱਗਰ ਚੋਂ ਭਰ ਕੇ ਗੰਦਾ ਪਾਣੀ ਗੇਰਿਆ। ਤੇ ਹੁਣ ਬਾਹਠ ਤਰੇਹਠ ਦਿਨ ਹੋ ਗਏ ਸਾਡੇ ਬਾਪੂ ਜਗਦੀਸ਼ ਸਿੰਘ ਡੱਲੇਵਾਲ ਜੀ ਨੂੰ ਖਨੌਰੀ ਬਾਰਡਰ ਤੇ ਮਰਨ ਵਾਸਤੇ ਬੈਠੇ ਨੇ। ਹੁਣ ਚੌਦਾਂ ਤਰੀਕ ਦੀ ਸਾਨੂੰ ਸੈਂਟਰ ਸਰਕਾਰ ਕੰਨੀਓ ਕਾਲ ਆਈ ਹੈ, ਚਿੱਠੀ ਆਈ ਹੈ ਇੱਕ ਵੀ ਤੁਹਾਡੇ ਕੋਲ ਚੌਦਾਂ ਤਰੀਕ ਨੂੰ ਅਸੀਂ ਮੀਟਿੰਗ ਕਰਾਂਗੇ, ਪਰ ਸਾਨੂੰ ਬੀਜੇਪੀ ਸਰਕਾਰ ਤੇ ਹੁਣ ਵਿਸ਼ਵਾਸ ਹੀ ਕੋਈ ਨਹੀਂ ਰਿਹਾ ਤੇ ਕੋਈ ਵਿਸ਼ਵਾਸ ਨਹੀਂ ਹੈਗਾ ਹੁਣ।
ਠੀਕ ਹੈ,
ਜਿੰਨੀ ਵੀ ਮਤਲਬ ਪਹਿਲਾਂ ਮੁੱਕਰ ਚੁੱਕੀ, ਤੇ ਜਦ ਤੱਕ ਇਹ ਲੜਾਈ ਲੜਾਂਗੇ। ਅਸੀਂ ਤਾਂ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਜਿਹੜੇ ਘਰਾਂ 'ਚ ਵੀ ਬੈਠੇ ਨੇ ਕਿਸਾਨ, ਵੀ ਉਹ ਵੀ ਬਾਹਰ ਨਿਕਲ ਕੇ ਆਓ, ਨਹੀਂ ਆਉਣ ਵਾਲਾ ਸਮਾਂ ਤੁਹਾਡੇ ਵਾਸਤੇ ਇੰਨਾ ਘਾਤਕ ਹੋ ਜਾਣਾ, ਇਹ ਜ਼ਮੀਨਾਂ ਵੀ ਚਲੀਆਂ ਜਾਣੀਆਂ ਨੇ, ਜਿਹੜਾ ਛੋਟਾ ਦੁਕਾਨਦਾਰ ਆ ਉਹ ਵੀ ਮਰ ਜਾਣਾ। ਜਿਹੜੀਆਂ ਵੱਡੀਆਂ ਵੱਡੀਆਂ ਰੋਡਾਂ ਨਿਕਲ ਰਹੀਆਂ ਨੇ, ਅੱਜ ਆਪਾਂ ਨੂੰ ਲਾਲਚ ਦੇ ਦਿੰਦੇ ਨੇ ਦੋ ਕਰੋੜ ਦਾ ਕਿੱਲਾ, ਤਿੰਨ ਕਰੋੜ ਦਾ ਕਿੱਲਾ, ਆਪਣੀਆਂ ਨਸਲਾਂ ਤੇ ਫਸਲਾਂ ਨਹੀਂ ਬਚਣੀਆਂ ਹੈਗੀਆਂ ਇਹਦੇ ਵਿੱਚ।
ਸਹੀ ਹੈ ਜੀ। ਇਹ ਇਕੱਲੀ ਕਿਸਾਨਾਂ ਦੀ ਜਾਂ ਆਪਣੀ ਨਹੀਂ ਹੈਗੀ, ਇਹ ਸਾਰੇ ਆਮ ਲੋਕਾਂ ਦੀ ਵੀ ਆ, ਕਿਉਂਕਿ ਇਹ 'ਚ ਹਰ ਇੱਕ ਵਰਗ ਦਾ ਨੁਕਸਾਨ ਜਿਹੜਾ ਹੋ ਰਿਹਾ ਉਹ।
ਬਿਲਕੁਲ ਜੀ, ਬਿਲਕੁਲ, ਹਾਂਜੀ ਬਿਲਕੁਲ ਜੀ।
ਤੇ ਬਾਕੀ
ਇਹ ਦੇਖੋ ਛੋਟੀਆਂ ਦੁਕਾਨਦਾਰੇ ਨੇ ਜਿਹੜੇ ਜਾਂ ਰੇਹੜੀ ਫੜੀ ਵਾਲੇ ਨੇ, ਜਿਹੜਾ ਫੂਡ ਐਡ ਬਿੱਲ ਆ ਮੋਦੀ ਸਰਕਾਰ ਨੇ ਬਣਿਆ ਪਿਆ, ਸਿਰਫ ਲਾਗੂ ਹੀ ਕਰਨਾ ਉਹ ਫੂਡ ਐਡ ਜਿਹੜਾ ਬਿੱਲ ਆ, ਉਹਦੇ ਵਿੱਚ ਆਪਾਂ ਰੇਹੜੀ ਫੜੀ ਵਾਲੇ ਹੋ ਗਏ, ਛੋਟੇ ਦੁਕਾਨਦਾਰ ਹੋ ਗਏ, ਜਿਹੜੇ ਆਪਣਾ ਪਰਿਵਾਰ ਘੁੰਮ ਫਿਰ ਕੇ ਵੇਚ ਕੇ ਚੀਜ਼ ਆਪਣਾ ਪਰਿਵਾਰ ਪਾਲ ਰਹੇ ਨੇ, ਉਹ ਵੀ ਮਰ ਜਾਣੇ ਨੇ। ਇਹ ਇੱਕ ਛੱਤ ਦੇ ਨੀਚੇ ਮੌਲਾਂ ਦੇ ਵਿੱਚੋਂ ਆਪਾਂ ਨੂੰ ਸਮਾਨ ਮਿਲਿਆ ਕਰਨਾ। ਜਿਵੇਂ ਆਪਣੇ ਜੀਓ ਫ੍ਰੀ ਆਇਆ ਸੀ, ਬਿਲਕੁਲ ਆਪਾਂ ਨੇ ਲਾਲਚ ਦੇ ਵਿੱਚ ਆਪਣੇ ਬੱਚਿਆਂ ਨੇ, ਪਰਿਵਾਰਾਂ ਨੇ, ਜਿੰਨੇ ਵੀ ਪਰਿਵਾਰ ਸੀ ਸਾਰਿਆਂ ਨੇ ਜੀਓ ਦੇ ਕਨੈਕਸ਼ਨ ਲੈ ਲਏ। ਅੱਜ ਜੀਓ ਦਾ ਜੇ ਰੀਚਾਰਜ ਕਰਵਾਈਏ ਆਪਾਂ ਕਿੰਨੇ ਪੈਸੇ ਦੇਣੇ ਪੈਂਦੇ ਨੇ ਆਪਾਂ ਨੂੰ। ਆਪਾਂ ਨੂੰ ਸਰਕਾਰਾਂ ਮਾਰਨ ਤੇ ਤੁਲੀਆਂ ਹੋਈਆਂ ਨੇ, ਸਿਰਫ ਵੱਡੇ ਵੱਡੇ ਘਰਾਣੇ ਨੇ ਜਿਹੜੇ ਉਹਨਾਂ ਦੇ ਹੱਕ 'ਚ ਇਹ ਪੂਰਦੀਆਂ ਨੇ, ਕਿਸਾਨ ਮਜ਼ਦੂਰਾਂ ਨੂੰ ਬਿਲਕੁਲ ਵੀ ਇਹ ਕੁਛ ਨਹੀਂ ਦੇ ਰਹੀਆਂ। ਲੜਾਈਆਂ ਲੜ ਰਹੇ ਨੇ, ਨਾ ਸਾਨੂੰ ਫਸਲਾਂ ਦਾ ਮੁੱਲ ਵਿਕਦਾ। ਅੱਜ ਵੀਰ ਜੀ ਤੁਹਾਨੂੰ ਦੱਸਦੇ ਹਾਂ ਵੀ ਗੋਭੀ ਦਾ ਮੁੱਲ, ਗੋਭੀ ਵਾਹੀ ਜਾ ਰਹੀ ਆ, ਪੈਂਤੀ ਕਿਲੋ ਗੋਭੀ ਆਪਾਂ ਨੂੰ ਤੀਹ ਰੁਪਏ ਪੈਂਤੀ ਰੁਪਏ 'ਚ ਮਿਲਦੀ ਆ, ਜਦ ਕਿਸਾਨ ਦਾ ਉਸਦਾ ਤੜਵਾਈ ਜਾਂ ਉਹਦਾ ਕੁਛ ਵੀ ਮੁੱਲ ਨਹੀਂ ਉਹਨੂੰ ਮਿਲਦਾ ਹੈ।
ਸਹੀ ਖਰਚਾ ਜ਼ਿਆਦਾ ਹੋ ਰਿਹਾ ਤੇ ਜਿਹੜੀ ਇਹਦੀ ਲਾਗਤ ਜ਼ਿਆਦਾ ਤੇ ਆਪਾਂ ਨੂੰ ਆਮਦਨ ਇਹਦੀ ਘੱਟ ਹੋ ਰਹੀ ਆ।
ਬਿਲਕੁਲ ਜੀ, ਬਿਲਕੁਲ
ਤੇ ਬਾਕੀ ਧੰਨਵਾਦ ਤੁਹਾਡਾ ਗੱਲ ਕਰਨ ਲਈ ਸਾਡੇ ਨਾਲ।
ਜੀ, ਧੰਨਵਾਦ, thank you sir.